ਸਭ ਤੋਂ ਪਹਿਲਾਂ ਸਰ, ਪੂਰੇ ਈਟੀਟੀ ਪਰਿਵਾਰ ਵੱਲੋਂ ਬਹੁਤ-ਬਹੁਤ ਧੰਨਵਾਦ ਸਰ ਤੁਹਾਡਾ, ਜੋ ਸਾਨੂੰ ਅੱਜ ਇਹ ਖੁਸ਼ੀਆਂ ਦਾ ਦਿਨ ਦੇਖਣ ਨੂੰ ਮਿਲਿਆ ਹੈ। ਬਤੌਰ ਸਰ ਤੁਹਾਡੀ ਸਰਕਾਰ ਦੇ ਵਿੱਚ ਇਹ ਮੇਰੀ ਤੀਜੀ ਸਰਕਾਰੀ ਨੌਕਰੀ ਹੈ। ਅੱਜ ਤਿੰਨ ਸਾਲ ਪੂਰੇ ਹੋਣ ਤੇ ਤੀਸਰੀ ਸਰਕਾਰੀ ਨੌਕਰੀ ਹੈ।
ਅੱਛਾ,
ਸਰ, ਮੇਰਾ ਸੁਪਨਾ ਸੀ ਟੀਚਿੰਗ ਡਿਪਾਰਟਮੈਂਟ the, but ਮੈਂ ਪਹਿਲੇ ਪੰਜਾਬ ਆਰਮਡ ਪੁਲਿਸ ਵਿੱਚ ਸੀ। ਹੁਣ ਮੈਂ ਆਪਣੀਆਂ ਸੇਵਾਵਾਂ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਵਿਖੇ ਬਤੌਰ ਵਾਰਡਨ ਨਿਭਾ ਰਿਹਾ ਸਰ। ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣ ਜਾ ਰਿਹਾ ਸਰ। ਤੇ ਇੱਕ ਥੋੜੇ ਦਿਨਾਂ ਦੇ ਵਿੱਚ ਵੀ ਸ਼ਾਇਦ ਉਨਾਹਠ ਚੁਰਾਨਵੇਂ ਭਰਤੀ ਵੀ ਸਰ ਨੇ ਦੱਸਿਆ ਸੀ ਕਿ ਪੂਰੀ ਹੋਣ ਜਾ ਰਹੀ ਹੈ, ਮੈਂ ਉਸ ਵਿੱਚ ਵੀ ਸਿਲੈਕਟਡ ਹਾਂ। ਤਿੰਨ ਸਾਲਾਂ ਦੇ ਵਿੱਚ ਸਰ ਇਹ ਮੇਰੀ ਚੌਥੀ ਸਰਕਾਰੀ ਨੌਕਰੀ ਹੋਏਗੀ ਸਰ। ਤੇ ਮੇਰੀ ਸਾਰੀ ਸਕੂਲਿੰਗ ਸਰ ਸਰਕਾਰੀ ਸਕੂਲ ਦੀ ਹੈ ਜੀ,
ਕਿਹੜਾ ਕਿਹੜਾ ਇਲਾਕਾ ਤੁਹਾਡਾ?
ਫਾਜ਼ਿਲਕਾ ਸਰ।
ਫਾਜ਼ਿਲਕਾ।
ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਸਰ, thank you sir.
ਮਿਹਰਬਾਨੀ, ਮਿਹਰਬਾਨੀ।